ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਸ਼ੇਅਰ ਦੇ ਨਾਲ ਸਾਹਮਣੇ ਆਉਂਦੇ ਨੇ। ਤੁਕਬੰਦੀ ਦੀਆਂ ਉਹ ਲਾਈਨਾਂ ਕੀ ਪੰਜਾਬ ਦੀ ਵੀਹ ਸੌ ਸਤਾਈ ਦੀ ਸਿਆਸਤ ਨੂੰ ਬਿਆਨ ਕਰ ਰਹੀਆਂ ਨੇ? ਮੁੱਖ ਮੰਤਰੀ ਭਗਵੰਤ ਮਾਨ ਲਿਖਦੇ ਨੇ, ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਭਾ ਦੀ ਜੇਲ੍ਹ 'ਚ ਇਕੱਲੀ ਮੁਲਾਕਾਤ ਹੀ ਨਹੀਂ ਕਰਦੇ ਬਿਕਰਮ ਮਜੀਠੀਆ ਨਾਲ, ਬਲਕਿ ਬਾਹਰ ਆ ਕੇ ਮੀਡੀਆ ਨੂੰ ਮੁਖਾਤਬ ਵੀ ਹੁੰਦੇ। ਕੀ ਬਿਕਰਮ ਮਜੀਠੀਆ ਦੀ ਜ਼ਮਾਨਤ ਨੇ ਸ਼੍ਰੋਮਣੀ akali dal ਬਾਦਲ ਨੂੰ ਕੇਂਦਰ 'ਚ ਲਿਆਂਦਾ? ਪੰਜਾਬ ਦੀ ਸਿਆਸੀ ਫਿਜ਼ਾ ਦਾ ਬਦਲਦਾ ਰੂਪ ਸਰੂਪ, ਉਹਦਾ ਧੁਰਾ ਕੀ akali dal ਬਣਦਾ ਜਾ ਰਿਹਾ? ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ, ਆ ਮੇਰੇ ਪਿੱਛੇ ਖੜਾ ਹੈ, ਮੇਰੀ ਥਾਂ ਲੈਣ ਨੂੰ ਫਿਰਦਾ, ਇਹਨੂੰ ਪੁੱਛੋ ਜੇਲ੍ਹਾਂ ਕੱਟੀਆਂ। ਅਗਲਾ ਕਹਿੰਦਾ ਮੈਂ ਜੇਲ੍ਹ ਵੀ ਕੱਟ ਲਈ, ਚਾਹੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੋਵੇ, ਚਾਹੇ ਡਰੱਗ ਦੇ ਦੋਸ਼ ਲੱਗੇ ਹੋਣ, ਚਾਹੇ ਕੁਛ ਹੋਵੇ, ਅਗਲਾ ਕਹਿੰਦਾ ਮੈਂ ਜੇਲ੍ਹ ਕੱਟ ਕੇ ਆਇਆ ਸੱਤ ਮਹੀਨਿਆਂ ਦੀ। ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੋਵਾਂ ਪਾਰਟੀਆਂ ਦਾ ਗੱਠਜੋੜ ਕਰਾਉਣਾ ਹੀ ਚਾਹੁੰਦੇ ਨੇ, ਜਾਂ ਫਿਰ ਪੰਜਾਬ ਦੇ ਸਿਆਸੀ ਤਖਤ ਤੇ ਬਿਰਾਜਮਾਨ ਹੋਣ ਦੀ ਇੱਛਾ ਵੀ ਹੈ? ਡੇਰਾ ਬਿਆਸ ਮੁਖੀ ਕਈ ਸਿਆਸੀ ਲੀਡਰਾਂ ਕੋਲ ਜਾ ਰਹੇ ਨੇ, ਕਈ ਧਾਰਮਿਕ ਆਗੂਆਂ ਕੋਲ ਜਾ ਰਹੇ ਨੇ, ਕਈ ਪੰਜਾਬ ਦੇ ਪ੍ਰਮੁੱਖ ਹੋਰ ਖੇਤਰਾਂ ਦੇ ਲੋਕਾਂ ਕੋਲ ਜਾ ਰਹੇ ਨੇ। ਕੀ ਇਹ ਮੁਲਾਕਾਤਾਂ ਮਹਿਜ ਇੱਕ ਮੁਲਾਕਾਤਾਂ ਨੇ ਜਾਂ ਇਹਦੇ ਸਿਆਸੀ ਮਾਇਨੇ ਤੇ ਸਿਆਸੀ ਅਰਥ ਵੀ ਨੇ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਸ਼ੇਅਰ ਦੇ ਨਾਲ ਸਾਹਮਣੇ ਆਉਂਦੇ ਨੇ। ਤੁਕਬੰਦੀ ਦੀਆਂ ਉਹ ਲਾਈਨਾਂ ਕੀ ਪੰਜਾਬ ਦੀ ਵੀਹ ਸੌ ਸਤਾਈ ਦੀ ਸਿਆਸਤ ਨੂੰ ਬਿਆਨ ਕਰ ਰਹੀਆਂ ਨੇ? ਮੁੱਖ ਮੰਤਰੀ ਭਗਵੰਤ ਮਾਨ ਲਿਖਦੇ ਨੇ, ਕੱਲ੍ਹ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਰਾਖਾ ਜਿੱਥੇ ਮੁਲਾਕਾਤੀ ਹੀ ਜੱਜ ਬਣ ਜਾਣ। ਮੁੱਖ ਮੰਤਰੀ ਭਗਵੰਤ ਮਾਨ ਦਾ ਸਿੱਧਾ ਇਸ਼ਾਰਾ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲ ਹੈ। ਕਿਸੇ ਤੋਂ ਲੁਕਿਆ ਨਹੀਂ ਹੈ ਕਿ ਮੁੱਖ ਮੰਤਰੀ ਨੇ ਸ਼ੇਅਰ ਕਿਹਨੂੰ ਧਿਆਨ 'ਚ ਰੱਖ ਕੇ ਲਿਖਿਆ ਹੈ, ਤੁਕਬੰਦੀ ਕਿਹਨੂੰ ਧਿਆਨ 'ਚ ਰੱਖ ਕੇ ਕੀਤੀ ਹੈ। ਲੰਘੇ ਕੱਲ੍ਹ ਜੋ ਕੁਝ ਨਾਭਾ 'ਚ ਵਾਪਰਿਆ ਔਰ ਜੋ ਕੁਝ ਸੁਪਰੀਮ ਕੋਰਟ 'ਚ ਵਾਪਰਿਆ, ਦੋ ਚੀਜ਼ਾਂ, ਦੋ ਧਾਰਾਵਾਂ ਵੱਖੋ ਵੱਖਰੀਆਂ ਇੱਕੋ ਸਮੇਂ ਅਗਾਂਹ ਵਧਦੀਆਂ ਨੇ ਤੇ ਇੱਕ ਥਾਂ ਜਾ ਕੇ ਇੱਕ ਨੁਕਤੇ ਤੇ ਆ ਕੇ ਇਕੱਠੀਆਂ ਹੋ ਜਾਂਦੀਆਂ ਨੇ। ਜੀ ਹਾਂ, ਸੁਪਰੀਮ ਕੋਰਟ 'ਚ ਸੁਣਵਾਈ ਹੈ ਬਿਕਰਮ ਮਜੀਠੀਆ ਦੀ ਜ਼ਮਾਨਤ ਵਾਲੇ ਮਸਲੇ ਤੇ। ਬਿਕਰਮ ਮਜੀਠੀਆ ਦੇ ਵਕੀਲ ਕਹਿੰਦੇ ਕਿ ਸਰਕਾਰ ਕੋਲ ਸਬੂਤ ਹੀ ਨਹੀਂ ਸੀ, ਉਹ ਕਿਵੇਂ ਰੋਕ ਲੈਂਦੇ ਜ਼ਮਾਨਤ? ਸੁਪਰੀਮ ਕੋਰਟ ਦੇ ਨਿਯਮ ਕਹਿੰਦੇ ਨੇ ਕਿ ਵੀ ਬੰਦੇ ਨੂੰ ਕਿੰਨੀ ਦੇਰ ਤੁਸੀਂ ਕੈਦ ਰੱਖ ਲਓਗੇ, ਜੇ ਕੇਸ ਚੱਲਣਾ ਤਾਂ ਕੇਸ ਚੱਲੂਗਾ, ਜੇ ਕੇਸ 'ਚ ਦੋਸ਼ੀ ਹੋਊਗਾ ਤਾਂ ਸਜ਼ਾ, ਨਹੀਂ ਹੋਊਗਾ ਤਾਂ ਬਰੀ, ਪਰ ਤੁਸੀਂ ਇੰਜ ਉਹਦੀ ਜ਼ਮਾਨਤ ਨਹੀਂ ਰੋਕ ਸਕਦੇ। ਇਸ ਲਈ ਹੁਣ ਤਾਂ ਮਿਲਣੀ ਹੋ ਸੀ, ਸੱਤ ਮਹੀਨੇ ਬਾਅਦ ਜ਼ਮਾਨਤ ਮਿਲ ਗਈ ਬਿਕਰਮ ਮਜੀਠੀਆ ਨੂੰ। ਪਰ ਪੈਰਲਲ ਦੂਸਰੇ ਪਾਸੇ ਜਦੋਂ ਸੁਪਰੀਮ ਕੋਰਟ 'ਚ ਜ਼ਮਾਨਤ ਵਾਲੀ ਅਰਜ਼ੀ ਤੇ ਸੁਣਵਾਈ ਚੱਲ ਰਹੀ ਸੀ, ਤਦ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਭਾ ਦੀ ਜੇਲ੍ਹ 'ਚ ਇਕੱਲੀ ਮੁਲਾਕਾਤ ਹੀ ਨਹੀਂ ਕਰਦੇ ਬਿਕਰਮ ਮਜੀਠੀਆ ਨਾਲ, ਬਲਕਿ ਬਾਹਰ ਆ ਕੇ ਮੀਡੀਆ ਨੂੰ ਮੁਖਾਤਬ ਵੀ ਹੁੰਦੇ ਨੇ। ਜਿੰਨਾ ਕੁ ਮੇਰੇ ਧਿਆਨ 'ਚ ਆ, ਮੈਂ ਇੰਜ ਉਹਨਾਂ ਨੂੰ ਜਨਤਕ ਤੌਰ ਤੇ ਕਦੇ ਇੰਜ ਮੀਡੀਆ ਨਾਲ ਗੱਲਬਾਤ ਕਰਦਿਆਂ ਨਹੀਂ ਦੇਖਿਆ, ਇੰਜ ਖੁੱਲ੍ਹ ਕੇ ਕਿਸੇ ਮਸਲੇ ਤੇ ਟਿੱਪਣੀ ਕਰਦਿਆਂ ਨਹੀਂ ਦੇਖਿਆ। ਵਿਚਰਦੇ ਨੇ, ਰਾਜਨੀਤਿਕ ਸਫਾ 'ਚ ਵਿਚਰਦੇ ਨੇ, ਰਾਜਨੀਤਿਕ ਲੀਡਰਾਂ ਦੇ ਘਰੇ ਜਾ ਰਹੇ ਨੇ ਲਗਾਤਾਰ, ਪਰ ਸਿੱਧੇ ਰੂਪ 'ਚ ਇਹ ਕਹਿਣਾ ਕਿ ਮਿੱਤਰ ਹੈ, ਦੋਸਤ ਹੈ, ਹੈਂ ਸੱਚਾ ਏ, ਬੇਗੁਨਾਹ ਏ, ਦੋਸ਼ ਝੂਠੇ ਨੇ, ਇਸ ਨੇ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦਾ ਫਿਕਰ ਵਧਾ ਦਿੱਤਾ। ਉਸ ਫਿਕਰ ਚੋਂ ਕੀ ਮੁੱਖ ਮੰਤਰੀ ਭਗਵੰਤ ਮਾਨ ਨੇ ਤਿੰਨ ਲਾਈਨਾਂ ਲਿਖ ਕੇ ਸੈਲਫ ਗੋਲ ਕਰ ਬੈਠੇ ਨੇ, ਜਾਂ ਉਹਨਾਂ ਨੇ ਬਿਕਰਮ ਮਜੀਠੀਆ ਦੇ ਖਿਲਾਫ ਜਿਹੜਾ ਨਰੇਟਿਵ ਬਣਿਆ ਕਿ ਜੀ ਚਿੱਟੇ ਦਾ ਕਾਰੋਬਾਰੀ ਵਪਾਰੀ ਜੀ ਭਗਵੰਤ ਮਾਨ ਹਰ ਸਟੇਜ ਤੋਂ ਜਿਵੇਂ ਐਲਾਨਦੇ ਨੇ, ਗੱਲ ਕਰਦੇ ਨੇ, ਜਿਨ੍ਹਾਂ ਦੇ ਮਨਾਂ ਨੂੰ ਉਹ ਗੱਲ ਜਚੀ ਹੈ ਉਹਨਾਂ ਨੂੰ ਨੇੜੇ ਲਿਆਉਣ ਦੇ ਲਈ ਇਹ ਦਾਅ ਖੇਡਿਆ। ਇਹ ਨਫਾ ਜਾਂ ਨੁਕਸਾਨ ਸਿਆਸਤ ਦੇ ਵਿੱਚ ਪਤਾ ਨਹੀਂ ਲੱਗਦਾ ਕਿ ਕਦੋਂ ਕਿਹੜੀ ਗੱਲ ਭਾਰੂ ਪੈ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੱਡਾ ਸਿਆਸੀ ਨਫਾ ਲੈਣ ਦੇ ਲਈ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਸਿੱਟ ਦੀ ਜਾਂਚ ਚੱਲਦਿਆਂ ਹੀ ਐਲਾਨ ਕਰਤਾ, ਚਲਦੀ ਜਾਂਚ 'ਚ ਐਲਾਨ ਕਰਤਾ ਕਿ ਲਓ ਜੀ ਲੱਭ ਗਏ, ਇੱਕ ਸੌ ਉਣਹੱਤਰ ਸਰੂਪ ਤਾਂ ਮਿਲ ਗਏ, ਉਹਨਾਂ 'ਚੋਂ ਇੱਕ ਸੌ ਉਨਤਾਲੀ ਦਾ ਰਿਕਾਰਡ ਹੀ ਨਹੀਂ ਹੈਗਾ। ਪਰ ਚੌਵੀ ਘੰਟੇ ਨਹੀਂ ਲੱਗੇ, ਤੁਹਾਨੂੰ ਬਦਲਣਾ ਪੈ ਗਿਆ, ਤੁਹਾਡੇ ਮੰਤਰੀਆਂ ਨੂੰ ਜਾਣਾ ਪੈ ਗਿਆ, ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਜਾਣਾ ਪੈ ਗਿਆ, ਉੱਥੇ ਜਾ ਕੇ ਕਹਿਣਾ ਪੈ ਗਿਆ ਜੀ ਸਾਰਾ ਕੁਝ ਠੀਕ ਹੈ। ਉੱਥੇ ਮੁੱਖ ਮੰਤਰੀ ਵੀ ਝੂਠੇ ਪੈ ਗਏ, ਜਿਹਨੇ ਦੱਸਿਆ ਮੁੱਖ ਮੰਤਰੀ ਨੂੰ ਉਹ ਵੀ ਝੂਠਾ ਪੈ ਗਿਆ। ਤੇ ਕੁੱਲ ਮਿਲਾ ਕੇ ਜਿਹੜੇ ਕੰਮ ਲਈ ਇਹ ਪਹਿਲ ਕਦਮੀ ਕੀਤੀ ਸੀ, ਸਿੱਖ ਭਾਈਚਾਰੇ ਦੇ ਮਨ 'ਚ ਇੱਕ ਨਾਰਾਜ਼ਗੀ ਤੇ ਨਿਰਾਸ਼ਗੀ ਫੇਰ ਆ ਗਈ। ਉਹਦੇ ਨਾਲ ਆਮ ਆਦਮੀ ਪਾਰਟੀ ਲਈ ਚਿੰਤਾ ਵੱਧ ਗਈ ਕਿ ਆ ਵੋਟ ਤਾਂ ਨਹੀਂ ਆਉਣੀ, ਪਰ ਉਧਰ ਬੰਗੇ ਵਾਲੀ ਜਿਹੜੀ ਵੋਟ ਸੀ ਉਹ ਵੀ ਗਈ। ਹੁਣ ਇਸੇ ਤਰ੍ਹਾਂ ਇੱਥੇ ਸਥਿਤੀ ਖੜੀ ਆ। ਆਮ ਆਦਮੀ ਪਾਰਟੀ ਕੱਲ੍ਹ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਉੱਥੇ ਨਾਭਾ ਜੇਲ੍ਹ ਜਾਣ ਤੋਂ ਬਾਅਦ ਉਹਨਾਂ ਦੇ ਮੀਡੀਆ 'ਚ ਗੱਲ ਆ ਕੇ ਕਹਿਣ ਤੋਂ ਬਾਅਦ, ਜ਼ਮਾਨਤ ਮਿਲਣ ਤੋਂ ਬਾਅਦ ਇਸ ਦੁਵਿਧਾ 'ਚ ਹੈ ਕਿ ਕੀ ਅਸੀਂ ਉੱਚੇ ਹੋ ਕੇ ਕੋਠੇ ਚੜ੍ਹ ਕੇ ਰੌਲਾ ਪਾਈਏ ਕਿ ਲਓ ਜੀ ਇਹ ਤਾਂ ਸੈਟਿੰਗ ਹੈ ਜੀ ਕੋਈ, ਹੈਂ ਡੇਰਾ ਮੁਖੀ ਕਿਵੇਂ ਕਹਿ ਸਕਦੇ ਆ ਜੀ ਕਿ ਹਾਂ ਇੰਜ ਕਹਿਣ ਕਹੀਏ। ਜੇ ਕਹਿੰਦੇ ਆ ਤਾਂ ਕਿਤੇ ਇਹ ਨਾ ਹੋਵੇ ਕਿ akali dal ਲਈ ਵੋਟ ਤਾਂ ਸਾਡੇ ਕੋਲ ਆਉਣੀ ਨਹੀਂ, ਕਿਉਂਕਿ ਉੱਧਰ ਤਾਂ ਇਹ ਗੱਲ ਚੱਲ ਗਈ ਕਿ ਲਓ ਜੀ ਹੈਂ ਬਾਬਾ ਜੀ ਨੇ ਵੀ ਕਹਿਤਾ ਤੇ ਜ਼ਮਾਨਤ ਵੀ ਮਿਲ ਗਈ, ਲਓ ਜੀ ਬਿਕਰਮ ਮਜੀਠੀਆ ਤਾਂ ਸਾਫ਼ ਹੈ, ਇਸ ਲਈ akali dal ਦੇ ਕੰਨੀ ਹੁਲਾਰਾ ਆ ਜਾਣਾ। ਤੇ ਦੂਏ ਪਾਸੇ ਜੇ ਹੁਣ ਇਸ ਗੱਲ ਦਾ ਵਿਰੋਧ ਕਰਦੇ ਹਾਂ ਤਾਂ ਡੇਰਾ ਬਿਆਸ ਨਾਲ ਉਹ ਲੋਕ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਸੇਵਕ ਨੇ, ਉਪਾਸਕ ਨੇ, ਸਮਰਥਕ ਨੇ, ਹੈਂ ਮਤਲਬ ਚਾਹਣ ਵਾਲੇ ਨੇ ਉਹਨਾਂ ਨੂੰ, ਹੈ ਨਾ, ਉਹਨਾਂ ਦੇ ਪ੍ਰਸ਼ੰਸਕ ਨੇ, ਸ਼ਰਧਾਲੂ ਨੇ, ਜੋ ਵੀ, ਉਹਨਾਂ ਚੋਂ ਜਿਹੜੇ ਸਾਡੇ ਵੋਟਰ ਨੇ ਕਿਤੇ ਉਹ ਵੀ ਦੂਰ ਹੋ ਜਾਣ ਤੇ ਜੇ ਕੋਈ ਹੋਰ ਆਉਣਾ ਚਾਹਵੇ ਉਹ ਵੀ ਨਾ ਆਵੇ। ਸੋ ਕੱਲ੍ਹ ਦੀ ਸਰਕਾਰ ਦੁਵਿਧਾ 'ਚ ਹੈ। ਹਰਪਾਲ ਚੀਮਾ ਸਾਹਮਣੇ ਆਏ, ਬੜੀ ਬੋਚ-ਬੋਚ ਕੇ ਬੋਲ ਰੱਖ ਰਹੇ ਸੀ ਕਿ ਨਹੀਂ ਜੀ ਧਾਰਮਿਕ ਸ਼ਖਸੀਅਤਾਂ ਨੂੰ ਇੰਜ ਨਹੀਂ ਕਰਨਾ ਚਾਹੀਦਾ, ਹੈਂ ਨਾਲ ਹੀ ਕਹਿ ਰਹੇ ਸੀ ਕਿ ਜ਼ਮਾਨਤ ਹੈ ਜੀ, ਹੈਂ ਜ਼ਮਾਨਤ ਮਿਲਣ ਨਾਲ ਕੋਈ ਬਰੀ ਥੋੜ੍ਹਾ ਹੋ ਜਾਂਦਾ ਹੈ। ਬਿਲਕੁਲ ਨਹੀਂ ਹੁੰਦਾ ਜਨਾਬ। ਜ਼ਮਾਨਤ ਹੈ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਵੀ ਤੁਰੇ ਫਿਰਦੇ ਨੇ, ਬਰੀ ਉਹ ਵੀ ਨਹੀਂ ਹੋਏ ਅਜੇ। ਸੋ ਇਸ ਲਈ ਇਹ ਸਾਰਿਆਂ ਲਈ ਬਰਾਬਰ ਆ। ਉਹਨਾਂ ਦੇ ਸਮੇਂ ਸੱਚ ਦੀ ਜਿੱਤ ਹੋ ਗਈ ਜੀ, ਆਹ ਹੋ ਗਿਆ ਜੀ, ਹੁਣ ਕੁਛ ਹੋਰ ਬੋਲ, ਇਹ ਬਦਲਦੇ ਰਹਿੰਦੇ ਨੇ। ਪਰ ਸਵਾਲ ਇਹ ਹੈਗਾ, ਸਵਾਲ ਇਹ ਖੜਾ ਕਿ ਜੇ ਸੱਚਮੁੱਚ ਇਹ ਡਰੱਗ ਦਾ ਮਾਮਲਾ ਹੈ, ਜਿਵੇਂ ਸਰਕਾਰ ਪ੍ਰਚਾਰਦੀ ਹੈ ਰਾਜਨੀਤਿਕ ਸਟੇਜਾਂ ਤੋਂ, ਪਰ ਮਾਮਲਾ ਆਮਦਨ ਤੋਂ ਵੱਧ ਜਾਇਦਾਦ ਦਾ ਬਣਾਇਆ ਗਿਆ, ਪੰਜ ਸੌ ਚਾਲੀ ਕਰੋੜ ਦਾ ਹਵਾਲਾ ਦਿੱਤਾ ਗਿਆ ਕਿ ਲਓ ਜੀ ਇਹ ਤਾਂ ਡਰੱਗ ਤੋਂ ਆਈ ਮਨੀ ਹੈ, ਇਸ ਲਈ ਜੀ ਕੁਝ ਨਹੀਂ ਹੋ ਸਕਦਾ। ਕੀ ਉੱਥੇ ਸਬੂਤ ਛੋਟੇ ਪੈ ਗਏ? ਕੀ ਸਰਕਾਰ ਦੇ ਤੱਥ ਛੋਟੇ ਪੈ ਗਏ? ਕੀ ਅਦਾਲਤ ਇਸ ਲਈ ਜ਼ਮਾਨਤ ਦੇਣ ਦੇਣ ਦੇ ਲਈ ਅਗਾਂਹ ਵੱਧ ਗਈ ਕਿ ਸਰਕਾਰ ਕੋਲ ਕੁਝ ਕਹਿਣ ਲਈ ਨਹੀਂ ਬਚਿਆ? ਜਾਂ ਜੇ ਤੁਹਾਨੂੰ ਲੱਗਦਾ ਹੈ ਕਿ ਆਮਦਨ ਤੋਂ ਜਾਇਦਾਦ ਦਾ ਮਾਮਲਾ ਪੈਰਲਲ ਹੈ, ਜਿਹੜੇ ਮਾਮਲੇ 'ਚ ਅਸੀਂ ਉਹਨੂੰ ਪ੍ਰਚਾਰ ਰਹੇ ਹਾਂ, ਬਦਨਾਮ ਕਰ ਰਹੇ ਹਾਂ ਜਾਂ ਸਵਾਲ ਖੜ੍ਹੇ ਕਰ ਰਹੇ ਹਾਂ, ਉਸ ਮਾਮਲੇ 'ਚ ਅਸੀਂ ਅੱਗੇ ਕਿਉਂ ਨਹੀਂ ਵਧ ਰਹੇ? ਇਹ ਸਵਾਲ ਤਾਂ ਰਹਿਣਾ ਜਨਾਬ। ਦੋ ਹਜ਼ਾਰ ਤੇਰਾਂ ਤੋਂ ਸਤਾਰਾਂ ਤੱਕ ਵਾਲਾ ਦੌਰ, ਜਦੋਂ ਭੋਲਾ ਡਰੱਗ ਕੇਸ ਅੱਗੇ ਵੱਧਦਾ ਹੈ, ਹੈ ਨਾ, ਬਿੱਲੂ ਉਹ ਕੀ ਔਲਖ ਉਹਨੂੰ ਵੀ ਸਜ਼ਾ ਹੁੰਦੀ ਹੈ, ਭੋਲੇ ਨੂੰ ਵੀ ਹੁੰਦੀ ਹੈ, ਉਹ ਉਹਨਾਂ ਦੀਆਂ ਬਿਆਨਾਂ ਦੇ ਵਿੱਚ ਬਿਕਰਮ ਮਜੀਠੀਆ ਦਾ ਨਾਮ ਆਉਂਦਾ ਹੈ, ਉਹਦੇ ਆਧਾਰ ਤੇ ਬਿਕਰਮ ਮਜੀਠੀਆ ਘੇਰੇ 'ਚ ਆ ਜਾਂਦੇ ਨੇ। ਹੈਂ ਚਰਨਜੀਤ ਚੰਨੀ ਦੀ ਸਰਕਾਰ ਸਮੇਂ ਐਨ ਡੀ ਪੀ ਐਸ act ਦੇ ਤਹਿਤ ਪਰਚਾ ਦਰਜ ਹੋ ਜਾਂਦਾ ਹੈ। ਉਹ ਐਨ ਡੀ ਪੀ ਐਸ act ਦੇ ਤਹਿਤ ਪਰਚਾ ਦਰਜ ਹੋ ਹੋਇਆ ਹੋਇਆ ਹੀ ਸਰਕਾਰ ਬਦਲ ਜਾਂਦੀ ਆ, ਸਰਕਾਰ ਅਗਲੀ ਆ ਜਾਂਦੀ ਆ, ਸਿੱਟ ਬਣੀ ਹੁੰਦੀ ਆ। ਕਿੱਥੇ ਆ ਸਿੱਟ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਕੋਈ ਚਾਰਜ ਸ਼ੀਟ? ਕਿੱਥੇ ਆ ਕੋਈ ਚਲਾਨ? ਐਨਡੀਪੀ ਐਕਟ ਐਕਟ ਤਹਿਤ ਵੀਹ ਸੌ ਇੱਕੀ ਦਾ ਦਰਜ ਮਾਮਲਾ ਮਾਨ ਸਰਕਾਰ ਵੀ ਚਾਰ ਸਾਲ ਲੰਘਾ ਚੁੱਕੀ ਹੈ, ਕਰ ਲੈਂਦੀ ਫਿਰ ਚਲਾਨ ਪੇਸ਼ ਕਿਉਂ ਨਹੀਂ? ਜੇ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਚਾਲੀ ਹਜ਼ਾਰ ਪੰਨਿਆਂ ਦਾ ਚਲਾਨ ਪੇਸ਼ ਹੋ ਸਕਦਾ ਹੈ, ਚਾਰਜ ਸ਼ੀਟ ਦਾਖਲ ਹੋ ਸਕਦੀ ਹੈ, ਦੋ ਸੌ ਤੋਂ ਵੱਧ ਗਵਾਹਾਂ ਦੇ ਨਾਮ ਉਹ 'ਚ ਹੋ ਸਕਦੇ ਨੇ। ਹੁਣ ਇਹ ਦੇਖਦੇ ਆ ਗਵਾਹ ਕਿਵੇਂ ਭੁਗਤਦੇ ਨੇ, ਕੀ ਹੁੰਦਾ, ਉਹ ਲੰਮਾ ਚੱਲਣਾ ਹੁਣ ਕੰਮ। ਪਰ ਫਿਰ ਉਹ ਐਨਡੀਪੀ ਐਕਟ ਤਹਿਤ ਦਰਜ ਮਾਮਲੇ 'ਚ ਕਿਉਂ ਨਹੀਂ ਹੋਏ? ਉੱਥੇ ਚਲਾਨ ਚਾਰਜ ਸ਼ੀਟ ਕਿਉਂ ਨਹੀਂ? ਉੱਥੇ ਸਿੱਟ ਕਿਉਂ ਨਹੀਂ ਅੱਗੇ ਵਧ ਰਹੀ? ਸਵਾਲ ਹੈ। ਫਿਰ ਫਿਰ ਤੁਹਾਡਾ ਦੋਹਰਾ ਚਿਹਰਾ। ਹੁਣ ਹੁਣ ਕਹੀ ਜਾਓ ਜੀ ਕਿ ਹਾਂ, ਸ਼ੇਅਰ ਪੜ੍ਹੀ ਜਾਓ ਜੀ, ਤੁਕਬੰਦੀ ਲਾਈ ਜਾਓ ਕਿ ਜੱਜ ਠੀਕ ਹੈ ਬਈ, ਇਹ ਸਵਾਲ ਰਹੂਗਾ ਕਿ ਕੀ ਰਾਜਨੀਤੀ ਦੇ ਉੱਤੇ ਤੇ ਡੇਰਿਆਂ ਦਾ ਇੰਨਾ ਦਬਦਬਾ ਵੱਧ ਗਿਆ। ਪੰਜਾਬ 'ਚ ਡੇਰਿਆਂ ਦੀ ਸਿਆਸਤ ਅਸੀਂ ਪਹਿਲਾਂ ਵੀ ਵੇਖੀ ਹੈ। ਡੇਰਾ ਸਿਰਸਾ ਦਾ ਜਿਹੋ ਜਿਹਾ ਕੰਮ ਕਰ ਰਿਹਾ ਪੰਜਾਬ ਦੇ ਵਿੱਚ, ਉਹਦੇ ਹਵਾਲੇ ਨਾਲ ਸਿਆਸਤ 'ਚ ਕਿਵੇਂ ਤਰਥੱਲੀ ਮੱਚਦੀ ਰਹੀ, ਕਿਵੇਂ ਉਹਨੇ ਧਾਰਮਿਕ ਖੇਤਰ ਦੇ ਵਿੱਚ ਦਖਲਅੰਦਾਜ਼ੀ ਕੀਤੀ, ਆਪਣੀਆਂ ਫਿਲਮ ਲਾ, ਗੁਰੂ ਸਾਹਿਬ ਦਾ ਸਵਾਂਗ ਰਚ, ਉਹ ਅੰਮ੍ਰਿਤ ਮਤਲਬ ਛਕਾਉਣ ਵਾਲੀ ਪ੍ਰਕਿਰਿਆ ਦਾ ਇੱਕ ਨਕਲੀ ਡਰਾਮਾ ਕਰਨ ਦੀ ਪ੍ਰਕਿਰਿਆ, ਉਹ ਕਿੰਨਾ ਕੁਛ ਉਹਦੇ ਨਾਲ ਕਿੰਨਾ ਟਕਰਾਅ ਵਧਿਆ, ਪ੍ਰੇਮੀਆਂ ਲਈ ਵੀ ਮੁਸ਼ਕਲਾਂ ਵਧੀਆਂ, ਪੰਜਾਬ ਲਈ ਮੁਸ਼ਕਲਾਂ ਬਦਲੀਆਂ, ਸਿੱਖ ਪੰਥ ਮੂਹਰੇ ਚੁਣੌਤੀਆਂ ਆਈਆਂ, ਉਹ ਸਾਰਿਆਂ ਲੈ ਦੇ ਕੇ ਰਾਜਨੀਤਿਕ ਧਿਰਾਂ ਦੀ ਨਜ਼ਰ ਬੋਰਡ ਤੇ ਰਹਿੰਦੀ ਹੈ। ਤੇ ਅੱਜ ਵੀ ਉਹਨੂੰ ਵਾਰ-ਵਾਰ ਜੇ ਪੈਰੋਲ ਮਿਲਦੀ ਹੈ ਤੇ ਤਾਂ ਇਹਦਾ ਮਤਲਬ ਸਿਆਸਤ ਉਹ ਤੋਂ ਅਜੇ ਵੀ ਕੁਝ ਖੱਟ ਰਹੀ ਹੈ ਜਾਂ ਖੱਟਣ ਦੀ ਆਸ ਰੱਖਦੀ ਹੈ, ਚਾਹੇ ਉਹ ਹਰਿਆਣੇ ਦੀ ਸਿਆਸਤ ਹੋਵੇ ਤੇ ਚਾਹੇ ਦਿੱਲੀ ਦੇ ਤਖਤ ਵਾਲੀ ਸਿਆਸਤ ਹੋਵੇ। ਪਰ ਹੁਣ ਇਹ ਨਵਾਂ ਪਹਿਲੂ ਹੈ, ਇਸ ਨਵੇਂ ਪਹਿਲੂ ਨੂੰ ਨਵਾਂ ਤਰੀਕਾਕਾਰ ਨਾਲ ਸਮਝਾਂਗੇ। ਪਰ ਫਿਲਹਾਲ ਸਰਕਾਰ ਦੇ ਲਈ ਇਹ ਜ਼ਮਾਨਤ ਵੀ ਚੁਣੌਤੀ ਬਣਿਆ ਤੇ ਡੇਰਾ ਬਿਆਸ ਮੁਖੀ ਦਾ ਰੋਲ ਵੀ ਚੁਣੌਤੀ ਬਣਿਆ। ਬਿਲਕੁਲ ਜੀ, ਇਹ ਸਾਰੇ ਘਟਨਾਕ੍ਰਮ ਦੇ ਵਿੱਚ ਪੰਜਾਬ ਦੀ ਸਿਆਸਤ 'ਚ ਅਚਾਨਕ ਇੱਕ ਨਵਾਂ ਪਹਿਲੂ ਉੱਭਰਿਆ ਕਿ ਵੀਹ ਸੌ ਸਤਾਈ ਦਾ ਚਿਹਰਾ ਕੌਣ? ਕੱਲ੍ਹ ਤੱਕ ਮੋਦੀ ਮੋਦੀ ਕਰਨ ਵਾਲੇ, ਕਿਉਂਕਿ ਨਰਿੰਦਰ ਮੋਦੀ ਇੱਕ ਦਿਨ ਪਹਿਲਾਂ ਪੰਜਾਬ ਆ ਕੇ ਜਾਂਦੇ ਨੇ ਤੇ ਪੰਜਾਬ ਦੀ ਫਿਜ਼ਾ 'ਚ ਚਰਚਾ ਚੱਲਦੀ ਹੈ ਕਿ ਲਓ ਜੀ ਪੰਜਾਬ ਦਾ ਦਲਿਤ ਭਾਈਚਾਰਾ, ਐਸੀ ਭਾਈਚਾਰਾ, ਰਵਿਦਾਸੀਆ ਭਾਈਚਾਰਾ ਤਾਂ ਚੱਲਿਆ ਜੀ ਬੀਜੇਪੀ ਨਾਲ ਜੀ, ਲਓ ਜੀ ਗੱਲ ਬਣ ਗਈ, ਸ਼ਹਿਰੀ ਤਾਂ ਤੁਰੇ ਹੀ ਜੀ, ਹਿੰਦੂ ਵਰਗ ਤਾਂ ਹੈਗਾ ਹੀ ਉਹਨਾਂ ਨਾਲ ਹੈ ਜੀ, ਸਿੱਖ ਚਿਹਰੇ ਬਹੁਤ ਸ਼ਾਮਲ ਕੀਤੇ ਨੇ, ਲਓ ਜੀ ਬੀਜੇਪੀ ਦਾ ਮਾਹੌਲ ਬਣ ਰਿਹਾ, ਮੋਦੀ ਜੀ ਆ ਰਹੇ। ਇਹ ਬੜਾ ਨੈਰੇਟਿਵ ਸੀਗਾ, ਬੜੀ ਚਰਚਾ ਸੀ। ਇਸ ਤੋਂ ਪਹਿਲਾਂ ਕਿ ਉਹ ਰੰਗ ਚੌਖਾ ਚੜ੍ਹਦਾ, ਕੀ ਬਿਕਰਮ ਮਜੀਠੀਆ ਦੀ ਜ਼ਮਾਨਤ ਨੇ ਸ਼੍ਰੋਮਣੀ akali dal ਬਾਦਲ ਨੂੰ ਕੇਂਦਰ 'ਚ ਲਿਆਂਦਾ?
ਪੰਜਾਬ ਦੀ ਸਿਆਸੀ ਫਿਜ਼ਾ ਦਾ ਬਦਲਦਾ ਰੂਪ ਸਰੂਪ, ਉਹਦਾ ਧੁਰਾ ਕੀ akali dal ਬਣਦਾ ਜਾ ਰਿਹਾ? ਬਿਲਕੁਲ। ਹੁਣ ਬਿਕਰਮ ਮਜੀਠੀਆ akali dal ਦੇ ਸਿਰਕੱਢ ਆਗੂ ਨੇ, ਸੁਖਬੀਰ ਬਾਦਲ ਤੋਂ ਬਾਅਦ ਬਾਦਲ ਦਲ 'ਚ ਦੂਜਾ ਨਾਮ ਹੈ। ਵੱਡੇ ਵੱਡੇ ਲੀਡਰ ਤਾਂ ਤੁਰ ਗਏ ਕਈ ਦੂਈਆਂ ਪਾਰਟੀਆਂ 'ਚ। ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ, ਆ ਮੇਰੇ ਪਿੱਛੇ ਖੜਾ ਹੈ, ਮੇਰੀ ਥਾਂ ਲੈਣ ਨੂੰ ਫਿਰਦਾ, ਇਹਨੂੰ ਪੁੱਛੋ ਜੇਲ੍ਹਾਂ ਕੱਟੀਆਂ। ਅਗਲਾ ਕਹਿੰਦਾ ਮੈਂ ਜੇਲ੍ਹ ਵੀ ਕੱਟ ਲਈ, ਚਾਹੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਹੋਵੇ, ਚਾਹੇ ਡਰੱਗ ਦੇ ਦੋਸ਼ ਲੱਗੇ ਹੋਣ, ਚਾਹੇ ਕੁਛ ਹੋਵੇ, ਅਗਲਾ ਕਹਿੰਦਾ ਮੈਂ ਜੇਲ੍ਹ ਕੱਟ ਕੇ ਆਇਆ ਸੱਤ ਮਹੀਨਿਆਂ ਦੀ ਜੀ, ਅਜੇ ਕੇਸ ਚੱਲਦਾ, ਕੇਸ 'ਚ ਜਦੋਂ ਫੈਸਲਾ ਹੋਊਗਾ ਹੋਊਗਾ। ਪਰ ਕੀ ਜ਼ਮਾਨਤ ਨੇ ਹੀ ਬਿਕਰਮ ਮਜੀਠੀਆ ਨੂੰ ਵੀ ਚਰਚਾ 'ਚ ਲਿਆਂਦਾ? akali dal ਦੀ ਸਿਆਸਤ ਕੀ ਸੁਖਬੀਰ ਦੇ ਖੂੰਡੇ ਤੋਂ ਪੁੱਟ ਕੇ ਬਿਕਰਮ ਮਜੀਠੀਆ ਦੇ ਖੂੰਡੇ ਤੇ ਆ ਜਾਊਗੀ? ਕਿੱਧਰ ਆ ਰਹੀ ਹੈ? ਕਿ ਬਿਕਰਮ ਮਜੀਠੀਆ ਅਕਾਲੀ ਬੀਜੇਪੀ ਗੱਠਜੋੜ ਦਾ ਚਿਹਰਾ ਹੋ ਸਕਦੇ ਨੇ? ਇਹ ਸਵਾਲ ਕਿੱਥੋਂ ਆਇਆ? ਸਵਾਲ ਇੱਥੋਂ ਆਇਆ ਕਿ ਬੀਜੇਪੀ ਦੇ ਅੰਦਰ ਵੀ ਕੁਝ ਲੀਡਰ ਨੇ ਜਿਹੜੇ ਲਗਾਤਾਰ ਪੈਰਵੀ ਕਰਦੇ ਨੇ ਗੱਠਜੋੜ ਦੀ। ਉਹਨਾਂ 'ਚ ਦੋ ਵੱਡੇ ਲੀਡਰ ਨੇ, ਇੱਕ ਕਹਿੰਦਾ ਮੈਨੂੰ ਪੁੱਛਦੀ ਓ ਨਹੀਂ ਬੀਜੇਪੀ, ਇੱਕ ਕਹਿੰਦਾ ਮੇਰੇ ਤੋਂ ਬਿਨਾਂ ਸਰਦਾ ਨਹੀਂ ਬੀਜੇਪੀ ਦਾ, ਮੈਂ ਤਾਂ ਅਸਤੀਫਾ ਵੀ ਦਿੱਤਾ ਸੀ ਤਾਂ ਵੀ ਪਰਵਾਹ ਨਹੀਂ ਕਰਦੇ। ਜੀ ਹਾਂ, ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਦੋਵੇਂ ਲੀਡਰ ਪੈਰਵੀ ਕਰਦੇ ਨੇ ਕਿ ਗੱਠਜੋੜ ਹੋਣਾ ਚਾਹੀਦਾ, ਪੰਜਾਬ 'ਚ ਸਰਕਾਰ ਇਹ ਤਾਂ ਬਣੂਗੀ, ਨਹੀਂ ਸਰਕਾਰ ਨਹੀਂ ਬਣਨੀ। ਜਦੋਂ ਕਿ ਪੁਰਾਣਾ ਬੀਜੇਪੀ ਦਾ ਜਿਹੜਾ ਲੀਡਰਸ਼ਿਪ ਹੈ, ਜਿਹੜੀ ਉਹਨਾਂ ਦੀ ਪੱਕੀ ਵਿਚਾਰਧਾਰਾ ਵਾਲੀ ਲੀਡਰਸ਼ਿਪ ਹੈ, ਉਹ ਅਜੇ ਗੱਠਜੋੜ ਲਈ ਹਾਮੀ ਨਹੀਂ ਭਰਦੀ ਤੇ ਕੇਂਦਰ ਚੁੱਪ ਕਰਕੇ ਜਾਂ ਬੀਜੇਪੀ ਦੀ ਹਾਈ ਕਮਾਂਡ ਚੁੱਪ ਕਰਕੇ ਤਮਾਸ਼ਾ ਦੇਖ ਰਹੀ ਹੈ। ਪਰ ਨਰਿੰਦਰ ਮੋਦੀ ਦੀ ਫੇਰੀ ਸਮੇਂ ਪ੍ਰਧਾਨ ਮੰਤਰੀ ਜੀ ਨਾ ਦੋਵਾਂ ਬੰਦਿਆਂ ਕੋਲ ਰੁਕਦੇ ਨੇ, ਗੱਲ ਕਰਦੇ ਨੇ ਕੁਝ ਮਿੰਟ ਕੁਝ ਸਕਿੰਟ, ਜਾਖੜ ਤੇ ਕੈਪਟਨ ਅਮਰਿੰਦਰ ਸਿੰਘ। ਇਹਦਾ ਮਤਲਬ ਕੀ ਉਹਨਾਂ ਦੀ ਗੱਲ ਦਾ ਵਜਨ ਮਹਿਸੂਸ ਕਰਦੇ ਨੇ ਨਰਿੰਦਰ ਮੋਦੀ? ਕੀ ਉਹਨਾਂ ਦੀ ਗੱਲ ਨੂੰ ਹਵਾ ਦੇ ਰਹੇ ਨੇ ਨਰਿੰਦਰ ਮੋਦੀ? ਤੇ akali dal, akali dal Badal ਧਿਰ ਤੱਕ ਅੱਧਾ ਤਰਲੋ ਮੱਛੀ ਹੈ ਜੀ। ਚਾਹੇ ਜਿਹੜੇ ਬਾਹਰ ਗਏ ਨੇ ਦੂਏ ਪਾਸੇ ਪੁਨਰ ਸੁਰਜੀਤ ਵਾਲੇ ਪਾਸੇ, ਉਧਰੋਂ ਰਖੜਾ ਪਰਿਵਾਰ ਦੇ ਹਵਾਲੇ ਨਾਲ ਝਾਤ ਮਾਰ ਲਓ, ਚਾਹੇ ਜਿਹੜੇ ਇੱਧਰ ਨੇ ਹੈਂ ਸਿਕੰਦਰ ਸਿੰਘ ਮਲੂਕਾ, ਉਹਨਾਂ ਦੇ ਹਵਾਲੇ ਨਾਲ ਗੱਲ ਕਰ ਲਓ, ਕਿੰਨੇ ਹੀ ਪੈਰਵੀ ਕਰ ਰਹੇ ਨੇ ਕਿ ਹਾਂ ਗੱਠਜੋੜ ਹੋ ਜਾਣਾ ਚਾਹੀਦਾ। ਤੇ ਮੰਨਿਆ ਜਾ ਰਿਹਾ ਕਿ ਸੁਖਬੀਰ ਬਾਦਲ ਹੋਰੀ ਵੀ ਇਸ ਕੋਸ਼ਿਸ਼ ਹੈਗੇ ਨੇ ਕਿ ਗੱਠਜੋੜ ਹੋ ਜਾਵੇ। ਪਰ ਕੀ ਬੀਜੇਪੀ ਇਹ ਕਹਿੰਦੀ ਹੈ ਕਿ ਬਾਦਲ ਨਾਲ ਗੱਠਜੋੜ ਤਾਂ ਕਰਾਂਗੇ ਪਰ ਸੁਖਬੀਰ ਬਾਦਲ ਨਾਲ ਨਹੀਂ ਕਰਾਂਗੇ? ਕੀ ਉਹ ਬਿਕਰਮ ਮਜੀਠੀਆ ਨਾਲ ਹੋਊਗਾ? ਹੁਣ ਜੇ ਬਿਕਰਮ ਮਜੀਠੀਆ ਨਾਲ ਹੋਊਗਾ ਤਾਂ ਕੀ ਉਹਦੇ ਲਈ ਗੱਠਜੋੜ ਦੀ ਭੂਮਿਕਾ ਦੇ ਵਿੱਚ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ? ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੋਵਾਂ ਪਾਰਟੀਆਂ ਦਾ ਗੱਠਜੋੜ ਕਰਾਉਣਾ ਹੀ ਚਾਹੁੰਦੇ ਨੇ, ਜਾਂ ਫਿਰ ਪੰਜਾਬ ਦੇ ਸਿਆਸੀ ਤਖਤ ਤੇ ਬਿਰਾਜਮਾਨ ਹੋਣ ਦੀ ਇੱਛਾ ਵੀ ਹੈ? ਇਹ ਕਿੱਥੋਂ ਆਇਆ ਸਵਾਲ?
ਸਵਾਲ ਇੱਥੋਂ ਆਇਆ ਕਿ ਹੁਣ ਤੱਕ ਰਾਜਨੀਤਿਕ ਲੋਕ ਡੇਰਾ ਬਿਆਸ ਮੁਖੀ ਕੋਲ ਜਾਂਦੇ ਸੀ, ਡੇਰੇ ਜਾਂਦੇ ਸੀ, ਆਪਣੀਆਂ ਫੋਟੋਆਂ ਖਿਚਾਉਂਦੇ ਸੀ, ਤਸਵੀਰਾਂ ਪਾਉਂਦੇ ਸੀ ਕਿ ਉਹਦਾ ਸੁਨੇਹਾ ਦਿੰਦੇ ਸੀ ਡੇਰਾ ਬਿਆਸ ਦੇ ਸ਼ਰਧਾਲੂਆਂ ਕੋਲ ਕਿ ਲਓ ਜੀ ਅਸੀਂ ਹੈਂ ਗੁਰੂ ਜੀ ਦੇ ਨੇੜੇ ਆ, ਅਸੀਂ ਉਹਨਾਂ ਦੇ ਉਪਾਸਕ ਹਾਂ, ਹੈਂ ਅਸੀਂ ਉਹਨਾਂ ਦੇ ਸ਼ਰਧਾਲੂ ਹਾਂ, ਇਸ ਲਈ ਵੋਟਾਂ ਸਾਨੂੰ ਪਾ ਦਿਓ। ਹਰ ਧਿਰ, ਪ੍ਰਧਾਨ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੱਕ, ਮੁੱਖ ਮੰਤਰੀ ਦੇ ਉਮੀਦਵਾਰ ਤੋਂ ਲੈ ਕੇ ਐਮਪੀ ਤੇ ਐਮਐਲਏ ਦੇ ਟਿਕਟਾਂ ਦੇ ਉਮੀਦਵਾਰ ਤੱਕ ਗੇੜੇ ਲਾਉਂਦੇ ਸੀ। ਪਰ ਹੁਣ ਡੇਰਾ ਬਿਆਸ ਮੁਖੀ ਕਈ ਸਿਆਸੀ ਲੀਡਰਾਂ ਕੋਲ ਜਾ ਰਹੇ ਨੇ, ਕਈ ਧਾਰਮਿਕ ਆਗੂਆਂ ਕੋਲ ਜਾ ਰਹੇ ਨੇ, ਕਈ ਪੰਜਾਬ ਦੇ ਪ੍ਰਮੁੱਖ ਹੋਰ ਖੇਤਰਾਂ ਦੇ ਲੋਕਾਂ ਕੋਲ ਜਾ ਰਹੇ ਨੇ। ਕੀ ਇਹ ਮੁਲਾਕਾਤਾਂ ਮਹਿਜ ਇੱਕ ਮੁਲਾਕਾਤਾਂ ਨੇ ਜਾਂ ਇਹਦੇ ਸਿਆਸੀ ਮਾਇਨੇ ਤੇ ਸਿਆਸੀ ਅਰਥ ਵੀ ਨੇ? ਕੀ ਜੇਲ੍ਹ ਦੀ ਮੁਲਾਕਾਤ, ਬਿਕਰਮ ਮਜੀਠੀਆ ਨਾਲ ਨੇੜਤਾ, ਇਹ ਪ੍ਰਗਟਾਵਾ, ਇਹ akali dal ਦੇ ਉਧਰਲੇ ਲੀਡਰ ਇੱਧਰਲੇ ਲੀਡਰਾਂ ਕੋਲ ਤਾਲਮੇਲ, ਕੀ ਇਹ ਸਾਰਾ ਕੁਝ ਬੀਜੇਪੀ ਦੀ ਤੈਅ ਰਣਨੀਤੀ ਦਾ ਹਿੱਸਾ ਕਿ ਮਿਲ ਜਾਓ, ਇਕੱਠੇ ਹੋ ਜਾਓ, ਸਾਰਿਆਂ ਨੂੰ ਇੱਕ ਕਰ ਲਓ ਤੇ ਫਿਰ ਇਕੱਠੇ ਹੋ ਕੇ ਸਾਡੇ ਕੋਲ ਆ ਜਾਓ ਤੇ ਇਹਨਾਂ ਸਾਰਿਆਂ ਦਾ ਲੀਡਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣ? ਕੀ ਇੱਥੋਂ ਤੱਕ ਦੀ ਸੰਭਾਵਨਾ ਬਣ ਰਹੀ ਹੈ ਕਿ ਜੇ ਮੇਰੇ ਸ਼ਰਧਾਲੂ, ਜੇ ਮੇਰੇ ਡੇਰੇ ਨਾਲ ਜੁੜੇ ਲੋਕ ਕਿਸੇ ਹੋਰ ਧਿਰ ਦੀਆਂ ਵੋਟਾਂ ਬਣ ਸਕਦੇ ਨੇ ਤਾਂ ਮੇਰੀਆਂ ਕਿਉਂ ਨਹੀਂ? ਪਰ ਰਾਜਨੀਤੀ ਜਿੰਨੀ ਸਿੱਧੀ ਲੱਗਦੀ ਹੈ ਉਨੀ ਸਿੱਧੀ ਹੁੰਦੀ ਨਹੀਂ। ਇਹ ਜਲੇਬੀ ਹੈ, ਦੇਖਣ ਨੂੰ ਬਹੁਤ ਆਸਾਨ ਲੱਗਦੀ ਹੈ ਪਰ ਹੈ ਬਹੁਤ ਟੇਢੀ ਮੇਢੀ, ਸਿਰਾ ਫੜਿਆ ਨਹੀਂ ਜਾਂਦਾ ਛੇਤੀ ਕਿਤੇ ਦੇ। ਕੀ ਬੀਜੇਪੀ ਨੇ ਤੈਅ ਕੀਤਾ ਕਿ ਅਸੀਂ ਕੋਈ ਅਜਿਹਾ ਚਿਹਰਾ ਲਈਏ ਜਿਹਦੇ ਨਾਲ ਇੱਕ ਪੱਕਾ ਵੋਟ ਬੈਂਕ ਤਾਂ ਹੋਵੇ ਤੇ ਸਾਡੇ ਵਾਲਾ ਵੋਟ ਤੇ akali dal ਦਾ ਵੋਟ ਮਿਲ ਕੇ ਪੈ ਜਾਵੇ ਤੇ ਗੱਲ ਬਣ ਜਾਵੇ? ਜੇ ਬਿਕਰਮ ਮਜੀਠੀਆ ਤੇ ਗੁਣੂਆ ਨਹੀਂ ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ, ਜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਨਹੀਂ ਤਾਂ ਕੀ ਬਿਕਰਮ ਮਜੀਠੀਆ ਤੇ? ਕੀ ਇੱਥੋਂ ਤੱਕ ਦੀ ਗੱਲ ਵੀ ਬਣਦੀ ਦਿਖ ਰਹੀ ਹੈ? ਜਿਹੜੇ ਸਿੱਖ ਚਿਹਰੇ ਦੀ, ਦਸਤਾਰਧਾਰੀ ਚਿਹਰੇ ਦੀ ਭਾਜਪਾ ਨੂੰ ਤਲਾਸ਼ ਸੀ, ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਆ ਕੇ ਮੁੱਕ ਗਈ ਹੈ। ਸੋ ਹੁਣ ਬਿਕਰਮ ਮਜੀਠੀਆ ਜੇਲ੍ਹੋਂ ਬਾਹਰ ਆ ਕੇ ਕਿਹੜਾ ਸਿਆਸੀ ਘਰ ਚੁਣਦੇ ਨੇ, ਅਜੇ ਤਾਂ ਇਹਦੇ ਤੇ ਵੀ ਚਰਚਾ ਖੜੀ ਹੈ ਕਿ ਕੀ ਉਹ akali dal ਦੇ ਪਿੱਛੇ ਬਾਗਡੋਰ ਸੰਭਾਲਦੇ ਨੇ, ਤੇ ਜੇ ਬਾਗਡੋਰ ਸੰਭਾਲਦੇ ਨੇ ਸੁਖਬੀਰ ਦੇ ਪਿੱਛੇ ਖੜਦੇ ਨੇ ਕਿ ਸੁਖਬੀਰ ਤੋਂ ਵੀ ਗਾਂਹ ਲੰਘਦੇ ਨੇ? ਤੇ ਜੇ ਘਰ ਹੀ ਬਦਲ ਲੈਂਦੇ ਨੇ ਉਹ ਉਹ ਵੀ ਬਾਕੀ ਲੀਡਰਾਂ ਵਾਂਗ, ਜਿੱਧਰ ਨੂੰ ਅੱਜ ਕੱਲ੍ਹ ਪੰਜਾਬ ਦੇ ਲੀਡਰ ਬੜੇ ਕਾਹਲੇ ਨੇ ਭਾਜਪਾ ਜਾਣ ਲਈ, ਉੱਧਰ ਦਾ ਰਾਹ ਚੁਣਦੇ ਨੇ, ਫਿਰ ਕੀ ਹੋਣ ਵਾਲਾ ਕਿ ਫਿਰ ਇੱਧਰ ਗੱਠਜੋੜ ਦੀਆਂ ਸੰਭਾਵਨਾਵਾਂ ਹੀ ਖਤਮ ਨੇ। ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਿਸ ਰੋਲ 'ਚ ਹੋਣਗੇ? ਵੀਹ ਸੌ ਸਤਾਈ ਦੇ ਵਿੱਚ ਡੇਰਾ ਬਿਆਸ ਦੀ ਭੂਮਿਕਾ ਕੀ ਹੋਣ ਵਾਲੀ ਹੈ? ਰਾਧਾ ਸੁਆਮੀ ਡੇਰੇ ਦੀ ਭੂਮਿਕਾ ਕੀ ਹੋਣ ਵਾਲੀ ਹੈ? ਇੱਥੇ ਤਾਂ ਨੌ ਹਜ਼ਾਰ ਦੇ ਕਰੀਬ ਡੇਰੇ ਨੇ, ਮਤਲਬ ਕੋਈ ਛੋਟਾ ਕੋਈ ਬੜਾ, ਹੈ ਨਾ, ਉਹ ਸਾਰਿਆਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਨਾ ਕਿਸੇ ਸਿਆਸੀ ਧਿਰ ਨਾਲ ਕੋਈ ਨਾ ਕੋਈ ਕਨੈਕਸ਼ਨ ਹੈਗਾ, ਜਿੰਨੀ ਪਹੁੰਚ ਅਪਰੋਚ, ਜਿੰਨੇ ਬੰਦੇ, ਉਹਨਾਂ ਸਾਰਾ ਕੁਝ ਹੈਗਾ। ਪਰ ਜਿਹੜਾ ਡੇਰਾ ਆਪਣੇ ਆਪ ਨੂੰ ਕਹਿੰਦਾ ਸੀ ਅਸੀਂ ਸਿੱਧੇ ਰੂਪ 'ਚ ਸਿਆਸੀ ਤੌਰ ਤੇ ਨਾਲ ਨਹੀਂ ਜਾਂਦੇ ਕਿਸੇ ਦੇ, ਕਿ ਉਸ ਨੇ ਵੱਡਾ ਸਿਆਸੀ ਮੋੜ ਕੱਟ ਲਿਆ? ਕਿਉਂਕਿ ਡੇਰੇ ਦੇ ਕੰਮ ਕਰਾਉਣ ਲਈ ਧਰਮ ਧਾਰਮਿਕ ਖੇਤਰ ਦੇ ਵਿੱਚ ਡੇਰੇ ਦੇ ਪ੍ਰਬੰਧਾਂ ਦੇ ਲਈ ਇੱਕ ਮੁਖੀ ਨੂੰ ਥਾਪ ਦਿੱਤਾ ਗਿਆ। ਉਧਰੋਂ ਫਾਰਗ ਹੋ ਕੇ ਨਵੀਂ ਭੂਮਿਕਾ ਉਹ ਕੀ ਹੋਏਗੀ, ਇਹ ਦੇਖਣ ਵਾਲੀ ਗੱਲ ਹੈ। ਪਰ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਕੁਝ ਅਹਿਮ ਹੋਣ ਵਾਲਾ। akali dal ਦਾ ਘਰ ਕਿਹੋ ਜਿਹਾ ਵੱਜੇਗਾ, ਬਾਕੀ ਪਰਤਣਗੇ ਜਾਂ ਨਹੀਂ ਪਰਤਣਗੇ, ਆਉਂਦੇ ਸਮੇਂ ਦੇ ਵਿੱਚ ਅਗਾਂਹ ਕਿਵੇਂ ਵਧਿਆ ਜਾਊਗਾ, ਪੁਨਰ ਸੁਰਜੀਤ ਦਾ ਕੀ ਹੋਣ ਜਾ ਰਿਹਾ ਹੈ ਨਾ, ਤੇ ਇਸ ਦੇ ਉੱਤੇ ਹੁਣ ਸੱਤਾਧਾਰੀ ਧਿਰ ਕਿਵੇਂ ਅੱਗੇ ਵਧਦੀ ਹੈ, ਮੁੜ ਕੇ ਪਟੀਸ਼ਨ ਪਾਉਂਦੀ ਹੈ, ਹੈਂ ਮੁੜ ਵਿਚਾਰਕ ਪਟੀਸ਼ਨ ਪਾਉਂਦੀ ਹੈ, ਕੋਈ ਹੋਰ ਕੇਸ ਲੈ ਕੇ ਆਉਂਦੀ ਹੈ, ਐਨ ਡੀ ਪੀ ਐਸ ਐਕਟ ਤਹਿਤ ਵਾਲੇ ਮਾਮਲੇ 'ਚ ਚਲਾਨ ਪੇਸ਼ ਕਰਦੀ ਹੈ ਜਾਂ ਚੁੱਪ ਵੱਟ ਲੈਂਦੀ ਹੈ ਕਿ ਹੋਰ ਨੁਕਸਾਨ ਨਾ ਕਰ ਲਈਏ, ਹੈ ਨਾ। ਇਹ ਸਾਰੀਆਂ ਗੱਲਾਂ ਦੇਖਣ ਵਾਲੀਆਂ ਹੋਣਗੀਆਂ। ਆਮ ਆਦਮੀ ਪਾਰਟੀ ਦੇ ਆਕਾ ਕਿਵੇਂ ਅੱਗੇ ਵਧਦੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਕਿਵੇਂ ਅੱਗੇ ਵਧਦੀ ਆ, akali dal ਬਿਕਰਮ ਮਜੀਠੀਆ ਦੇ ਬਾਹਰ ਆਉਣ ਤੋਂ ਬਾਅਦ ਕਿਹੋ ਜਿਹਾ ਬੇਸ਼ੱਕ ਖੁਸ਼ੀ ਮਨਾਈ ਜਾ ਰਹੀ ਆ, ਢੋਲ ਵੱਜੇ, ਲੱਡੂ ਵੰਡੇ, ਹੈ ਨਾ, ਮੁਲਾਕਾਤਾਂ ਹੋਈਆਂ, ਸਾਰਾ ਕੁਝ, ਪਰ ਇਹ ਤਾਜ਼ਾ ਤਾਜ਼ਾ ਆਉਂਦੇ ਸਮੇਂ ਦੇ ਵਿੱਚ ਤੇ ਆਉਂਦੇ ਸਮੇਂ 'ਚ ਡੇਰਾ ਬਿਆਸ ਮੁਖੀ ਹੋਰ ਕਿਸ ਤਰੀਕਾ ਨਾਲ ਸਾਹਮਣੇ ਆਉਂਦੇ ਨੇ ਜਾਂ ਉਹ ਇੱਥੇ ਤੱਕ ਹੀ ਆਪਣਾ ਰੋਲ ਨਿਭਾ ਕੇ ਪਰੇ ਹੋ ਜਾਂਦੇ ਨੇ, ਸਾਰਾ ਕੁਝ ਸਿਆਸੀ ਦ੍ਰਿਸ਼ ਪੰਜਾਬ ਦਾ ਵੀਹ ਸੌ ਸਤਾਈ ਦਾ ਤੈਅ ਕਰੂਗਾ ਕਿ ਇਹ ਕੀ ਹੋਣ ਜਾ ਰਿਹਾ ਨਵੇਂ ਰੂਪ ਦੇ ਨਾਲ। ਦੁਨੀਆ ਦੇ ਸੌ ਪਾਵਰਫੁਲ ਸਿੱਖ, ਦੁਨੀਆ ਦੇ ਸੌ ਪਾਵਰਫੁਲ ਸਿੱਖ ਚਿਹਰਿਆਂ ਦੇ ਵਿੱਚ ਜਿੱਥੇ ਮੌਜੂਦਾ ਜਥੇਦਾਰ ਦਾ ਨਾਮ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ, ਉੱਥੇ ਪੰਜਾਬ ਦੇ ਮੁੱਖ ਮੰਤਰੀ bhagwant mann ਦਾ ਵੀ ਨਾਂ ਹੈ। ਉਹਦੇ ਵਿੱਚ ਦਲਜੀਤ ਦੋਸਾਂਝ ਦਾ ਵੀ ਨਾਂ ਹੈ, ਅਜੀਤ ਅਖਬਾਰ ਦੇ ਮੁਖੀ ਬਰਜਿੰਦਰ ਹਮਦਰਦ ਦਾ ਵੀ ਨਾਂ ਹੈ। ਵੱਡੀ ਗਿਣਤੀ 'ਚ ਧਾਰਮਿਕ ਖੇਤਰ ਦੇ ਸਿੱਖ ਚਿਹਰਿਆਂ ਦਾ ਨਾਮ ਹੈ, ਹੋਰ ਪਾਰਟੀਆਂ ਨਾਲ ਸੰਬੰਧਿਤ ਰਾਜਨੀਤਿਕ ਚਿਹਰੇ ਮੋਹਰਿਆਂ ਦਾ ਵੀ ਨਾਮ ਹੈ। ਸੌ ਪਾਵਰਫੁਲ ਚਿਹਰਿਆਂ ਦੇ ਵਿੱਚ ਸੂਚੀ ਜਾਰੀ ਹੋਈ ਹੈ। ਕਹਿੰਦੇ ਜੀ ਦਸ ਸਿੱਖ ਗਰੁੱਪ ਨੇ ਸੂਚੀ ਜਾਰੀ ਕੀਤੀ ਹੈ, ਜਿਹੜੀ ਕਾਫੀ ਚਰਚਾ ਬਟੋਰ ਰਹੀ ਹੈ। ਪੂਰੀ ਦੁਨੀਆ 'ਚ ਸੌ ਪ੍ਰਭਾਵਸ਼ਾਲੀ ਸਿੱਖਾਂ ਦੀ ਸੂਚੀ ਦੇ ਵਿੱਚ ਸਿੱਖ ਗਰੁੱਪ ਵੱਲੋਂ ਜਾਰੀ ਕੀਤੀ ਗਈ ਇਹ ਸੂਚੀ ਹੈ। ਇਹਦੇ ਵਿੱਚ ਪਹਿਲੇ ਦਸ ਥਾਵਾਂ ਦੇ ਉੱਤੇ ਅੱਠ ਹਸਤੀਆਂ ਸਿੱਧੀਆਂ ਧਾਰਮਿਕ ਖੇਤਰ ਨਾਲ ਸੰਬੰਧਿਤ ਨੇ। ਹੁਣ ਇਹ ਪੈਮਾਨਾ ਕੀ ਹੈ, ਚੋਣ ਦਾ ਤਰੀਕਾਕਾਰ ਕੀ ਹੈ, ਉਹਨਾਂ ਨੇ ਧਾਰਮਿਕ ਚਿਹਰਿਆਂ ਨੂੰ ਪਹਿਲ ਦਿੱਤੀ ਹੈ ਜਾਂ ਉਹ ਧਾਰਮਿਕ ਚਿਹਰੇ ਕੀ ਇੰਨੇ ਮਕਬੂਲ ਨੇ, ਰਾਜਨੀਤਿਕ ਔਰ ਕਲਾਕਾਰੀ ਖੇਤਰ ਨਾਲੋਂ ਵੀ ਜ਼ਿਆਦਾ ਮਕਬੂਲ ਨੇ, ਇਹ ਵੀ ਸਵਾਲ ਹੈਗੇ ਨੇ, ਜਾਂ ਉਹ ਧਰਮ ਦੇ ਖੇਤਰ 'ਚ ਉਹਨਾਂ ਦਾ ਐਡਾ ਵੱਡਾ ਕਾਜ ਹੈ ਇਸ ਲਈ ਉਹ ਪ੍ਰਭਾਵੀ ਨੇ। ਪਰ ਸਭ ਤੋਂ ਪਹਿਲਾ ਨਾਮ ਜੇ ਕਿਸੇ ਦਾ ਹੈਗਾ, ਉਹ ਹੋ ਸਕਦਾ ਕਈਆਂ ਨੂੰ ਹੈਰਾਨ ਵੀ ਕਰਦਾ ਹੋ ਕਿ ਬਾਕੀਆਂ ਦੇ ਮੁਕਾਬਲੇ ਇਹ ਨਾਮ ਹੀ ਕਿਉਂ ਹੈ। ਸੰਤ ਬਾਬਾ ਕੁਲਵੰਤ ਸਿੰਘ, ਜਥੇਦਾਰ ਸ਼੍ਰੀ ਹਜੂਰ ਸਾਹਿਬ। ਦੂਏ ਨੰਬਰ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ। ਤੀਏ ਨੰਬਰ ਤੇ ਅਜੇਪਾਲ ਬੰਗਾ, ਪ੍ਰੈਜ਼ੀਡੈਂਟ ਵਰਲਡ ਬੈਂਕ। ਚੌਥੇ ਨੰਬਰ ਤੇ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਪੰਜਵੇਂ ਨੰਬਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਛੇਵੇਂ ਨੰਬਰ ਤੇ ਜਥੇਦਾਰ ਬਾਬਾ ਬਲਬੀਰ ਸਿੰਘ, ਜਥੇਦਾਰ ਬੁੱਢਾ ਦਲ।
ਸੰਤ ਬਾਬਾ ਅਵਤਾਰ ਸਿੰਘ ਅਧਿਆਤਮਕ ਆਗੂ ਬਿਧੀ ਚੰਦ ਦਲ ਦੇ। ਅੱਠਵਾਂ ਨੰਬਰ ਭਾਈ ਸਾਹਿਬ ਮਹਿੰਦਰ ਸਿੰਘ ਜੀ ਅਧਿਆਤਮਕ ਗੁਰੂ, ਹੈ ਨਾ ਜੀ। ਫਿਰ ਸੰਤ ਬਾਬਾ ਨਿਹਾਲ ਸਿੰਘ ਮਿਸ਼ਲ ਸ਼ਹੀਦਾਂ ਤਰਨਾ ਦਲ। ਦਸਵਾਂ ਸੰਤ ਬਾਬਾ ਗੁਰਦੇਵ ਸਿੰਘ ਅਧਿਆਤਮਕ ਆਗੂ ਸ਼ਹੀਦੀ ਬਾਗ। ਸੋ ਇਹ ਦਸ ਨਾਮ ਮੁੱਢਲੇ ਨੇ ਜਿਨ੍ਹਾਂ ਚੋਂ ਮਤਲਬ ਲੈ ਦੇ ਕੇ ਇੱਕ ਭਗਵੰਤ ਮਾਨ ਨੇ ਜਾਂ ਇੱਕ ਅਜੇਪਾਲ ਬੰਗਾ ਨੇ, ਤੇ ਅੱਠ ਨਾਮ ਸਿੱਧੇ ਇਹਦੇ ਵਿੱਚ ਧਾਰਮਿਕ ਖੇਤਰ ਨਾਲ। ਇਹ ਤੋਂ ਬਿਨਾਂ ਹੋਰ ਇਸ ਸੂਚੀ ਜਿਹੜੇ ਸੌ ਨਾਮ ਨੇ ਉਹਨਾਂ 'ਚ ਮੈਂ ਦੇਖ ਰਿਹਾ ਸੰਤ ਬਾਬਾ ਜੋਗਾ ਸਿੰਘ ਦਾ ਨਾਮ ਹੈ, ਸੰਤ ਬਾਬਾ ਨਰਿੰਦਰ ਸਿੰਘ ਦਾ ਨਾਮ ਹੈ, ਡਾਕਟਰ ਦਵਿੰਦਰ ਸਿੰਘ ਨੇ ਬੜੂ ਸਾਹਿਬ ਵਾਲੇ, ਹੈ ਨਾ, ਹਰਦੀਪ ਸਿੰਘ ਪੁਰੀ ਨੇ ਕੇਂਦਰੀ ਮੰਤਰੀ, ਮਨਜਿੰਦਰ ਸਿੰਘ ਸਿੱਧੂ ਕੈਨੇਡਾ ਦੇ ਮੰਤਰੀ ਨੇ ਜਿਹੜੇ, ਹੈ ਨਾ, ਇਸੇ ਤਰ੍ਹਾਂ ਇੰਦਰਮੀਤ ਸਿੰਘ ਗਿੱਲ ਨੇ ਅਰਥ ਸ਼ਾਸਤਰੀ, ਕੁਲਦੀਪ ਸਿੰਘ ਢਿੰਗਰਾ ਨੇ, ਗੁਰਚਰਨ ਸਿੰਘ ਢਿੰਗਰਾ ਨੇ, ਹੈ ਨਾ, ਇਸੇ ਤਰ੍ਹਾਂ ਜੀ ਜਗਦੀਪ ਸਿੰਘ ਨੇ ਸੰਸਥਾਪਕ ਕਹਿੰਦੇ ਜੀ, ਹੈ ਨਾ, ਇਸੇ ਤਰ੍ਹਾਂ ਹੈਰੀ ਸਿੰਘ ਬੰਗਾ ਹੈ, ਫਿਰ ਇਹ 'ਚ ਓਂਕਾਰ ਕੰਵਰ ਹੈ, ਇਹਦੇ ਵਿੱਚ ਇਸੇ ਤਰ੍ਹਾਂ ਵੱਡੇ ਨਾਮਾਂ ਦੇ ਵਿੱਚ ਜਸਪਾਲ ਸਿੰਘ ਬਿੰਦਰਾ ਹੈ, ਜੈ ਸਿੰਘ ਸਿੱਧੂ, ਸੁਖਬੀਰ ਸਿੰਘ ਬਾਦਲ ਦਾ ਨਾਮ ਛੱਤੀਵੇਂ ਨੰਬਰ ਤੇ ਹੈ ਸੂਚੀ ਸੌਆਂ ਦੇ ਵਿੱਚ ਛੱਤੀਵੇਂ ਨੰਬਰ ਤੇ ਸੁਖਬੀਰ ਸਿੰਘ ਬਾਦਲ ਦਾ ਨਾਮ ਹੈ, ਸੈਂਤੀਵੇਂ ਨੰਬਰ ਤੇ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਹੈ, ਅਠੱਤੀਵੇਂ ਨੰਬਰ ਤੇ ਦਲਜੀਤ ਦੋਸਾਂਝ ਦਾ ਨਾਮ ਹੈ। ਤਿੰਨ ਨਾਮ ਲਗਭਗ ਨੇੜੇ ਨੇੜੇ ਨੇ। ਪੈਨੀ ਕੌਰ ਸੰਧੂ ਦਾ ਵੀ ਨਾਮ ਇਹਦੇ ਵਿੱਚ ਹੈਗਾ ਹੈ ਚਾਲੀਵੇਂ ਨੰਬਰ ਤੇ। ਇਸੇ ਤਰ੍ਹਾਂ ਪਦਮ ਸ਼੍ਰੀ ਜਗਜੀਤ ਸਿੰਘ ਫਾਊਂਡਰ ਚੜ੍ਹਦੀ ਕਲਾ ਗਰੁੱਪ, ਉਹਨਾਂ ਦਾ ਨਾਮ ਇਕਤਾਲੀਵੇਂ ਤੇ ਹੈ। ਬਰਜਿੰਦਰ ਸਿੰਘ ਹਮਦਰਦ ਦਾ ਨਾਮ ਬਿਆਲੀਵੇਂ ਨੰਬਰ ਤੇ ਹੈ। ਸੋ ਇਹਦੇ ਵਿੱਚ ਹੋਰ ਕਿੰਨੇ ਹੀ ਨਾਮ ਨੇ, ਹੈ ਨਾ। ਹਰਮੀਤ ਸਿੰਘ ਕਾਲਕਾ ਦਾ ਨਾਮ ਹੈ, ਦਿੱਲੀ ਵਾਲੇ ਪ੍ਰਧਾਨ ਰਹੇ ਨੇ। ਜਗਦੀਸ਼ ਸਿੰਘ ਝੀਂਡਾ ਦਾ ਨਾਮ ਹੈ ਛਿਆਲੀਵੇਂ ਨੰਬਰ ਤੇ। ਸੋ ਬਹੁਤ ਵੱਡੇ ਵੱਡੇ ਨਾਮ ਇਹਦੀ ਸੂਚੀ 'ਚ ਸ਼ਾਮਲ ਨੇ ਦੁਨੀਆ ਭਰ ਦੇ। ਸੋ ਬਿਕਰਮਜੀਤ ਸਿੰਘ ਸਾਹਨੀ ਦਾ ਨਾਮ ਅਠਵੰਜਵੇਂ ਨੰਬਰ ਤੇ ਹੈ ਹੈਂ। ਇਸੇ ਤਰ੍ਹਾਂ ਮਤਲਬ ਕਿ ਹੋਰ ਨਾਮ ਜਿਵੇਂ ਗੱਲ ਜਸਬੀਰ ਕੌਰ ਬਸਤੀ ਹੈ, ਗਿੱਪੀ ਗਰੇਵਾਲ ਦਾ ਨਾਮ ਛਿਆਹਠਵੇਂ ਨੰਬਰ ਤੇ ਹੈ। ਡਾਕਟਰ ਇੰਦਰਜੀਤ ਕੌਰ ਖਾਲਸਾ ਸਿੱਖ ਧਰਮ ਦੇ ਹਵਾਲੇ ਨਾਲ ਉਹਨਾਂ ਦਾ ਨਾਮ ਹੈ ਹੈਂ। ਤੇ ਇਸੇ ਤਰ੍ਹਾਂ ਜੇ ਮੈਂ ਲਾਸਟ ਨਾਮਾਂ 'ਚ ਜਾਵਾਂ ਤਾਂ ਜੀ ਕਹਿੰਦੇ ਕਿ ਸੌਵੇਂ ਨੰਬਰ ਤੇ ਗੁਰਿੰਦਰ ਸਿੰਘ ਬਾਬਾ ਪ੍ਰੈਜ਼ੀਡੈਂਟ ਬਾਬਾ ਗਰੁੱਪ, ਉਹਨਾਂ ਦਾ ਨਾਮ ਹੈ। ਸੋ ਇਸ ਤਰ੍ਹਾਂ ਇਹ ਸੌ ਸਿੱਖ ਪਾਵਰਫੁੱਲ ਵਿਅਕਤੀਆਂ ਦੇ ਨਾਮਾਂ ਦੀ ਸੂਚੀ ਵੀ ਕਾਫੀ ਚਰਚਾ 'ਚ ਹੈ। ਵੈਸੇ ਚਰਚਾ 'ਚ ਤਾਂ ਪੰਜਾਬ ਦੇ ਸਕੂਲ ਤੇ ਹਸਪਤਾਲਾਂ ਨੂੰ ਕੀਤੇ ਜਾਣ ਵਾਲੇ ਰੰਗ ਵੀ ਨੇ। ਕਹਿੰਦੇ ਜੀ ਪੰਜਾਬ ਦੇ ਸਕੂਲਾਂ ਨੂੰ ਤੇ ਹਸਪਤਾਲਾਂ ਨੂੰ ਜਿਹੜਾ ਰੰਗ ਕੀਤਾ ਜਾ ਰਿਹਾ ਉਹ ਸੱਤਾ ਤੇ ਪੰਜਾਬ ਦੀ ਸੱਤਾ ਤੇ ਰਾਜ ਕਰ ਰਹੀ ਪਾਰਟੀ ਆਮ ਆਦਮੀ ਪਾਰਟੀ ਦੇ ਝੰਡੇ ਨਾਲ ਮਿਲਦਾ ਜੁਲਦਾ ਰੰਗ ਹੈ। ਕਹਿੰਦੇ ਜੀ ਪੀਲਾ ਤੇ ਨੀਲਾ ਮਿਲਾ ਕੇ ਕਰਤਾ, ਬਸ ਝਾੜੂ ਹੀ ਨਹੀਂ ਛਾਪਿਆ, ਬਾਕੀ ਸਾਰਾ ਕੁਝ ਛਾਪਤਾ। ਇਹਨੂੰ ਲੈ ਕੇ ਵੱਡਾ ਸਵਾਲ ਵੀ ਹੋ ਰਿਹਾ। ਕਹਿੰਦੇ ਜੀ ਪੰਜਾਬ ਦੇ ਸਰਕਾਰੀ ਸਕੂਲ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਰੰਗਾਂ ਨੂੰ ਲੈ ਕੇ ਕਾਫੀ ਘਸਮਾਨ ਚੱਲ ਰਿਹਾ। ਸਕੂਲਾਂ ਦੇ ਵਿੱਚ ਹਸਪਤਾਲਾਂ 'ਚ ਜੋ ਰੰਗ ਕੀਤੇ ਜਾ ਰਹੇ ਨੇ ਉਹ ਕਹਿੰਦੇ ਜੀ ਬਕਾਇਦਾ ਤੌਰ ਤੇ ਆਮ ਆਦਮੀ ਪਾਰਟੀ ਦੇ ਰੰਗ ਵਰਗਾ, ਉਹਦੀ ਝੰਡੇ ਦੇ ਰੰਗ ਵਰਗਾ ਰੰਗ ਹੈ। ਵਿਰੋਧੀ ਦਲਾਂ ਨੇ ਸਰਕਾਰੀ ਇਮਾਰਤਾਂ ਦਾ ਪਾਰਟੀਕਰਨ ਕਰਨ ਤੇ, ਰਾਜਨੀਤੀ ਕਰਨ ਤੇ, ਇਸ ਕੰਬੀਨੇਸ਼ਨ ਤੇ ਸਵਾਲ ਖੜ੍ਹੇ ਕੀਤੇ ਨੇ, ਚਾਹੇ ਪ੍ਰਗਟ ਸਿੰਘ ਹੋਣ, ਚਾਹੇ ਬੀਜੇਪੀ ਦੇ ਲੀਡਰ ਹੋਣ, ਚਾਹੇ akali dal ਦੇ ਆਗੂ ਹੋਣ, ਉਹਨਾਂ ਸਾਰਿਆਂ ਨੇ ਇਸ ਤਰੀਕਾ ਕਾਰ ਤੇ ਸਵਾਲ ਖੜ੍ਹਾ ਕੀਤਾ ਕਿ ਬਿਲਕੁਲ ਇਸ ਤਰ੍ਹਾਂ ਦੀ ਬਣਤ ਬਣੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦਾ ਭੁਲੇਖਾ ਪਵੇ। ਤੇ ਜਦੋਂ ਕਿ ਸੱਤਾਧਾਰੀ ਧਿਰ ਕਹਿੰਦੀ, ਸਿੱਖਿਆ ਮੰਤਰੀ ਕਹਿੰਦੇ ਵੀ ਰੰਗ ਰੰਗ ਹੁੰਦੇ ਨੇ, ਰੰਗਾਂ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਇਹ ਰੰਗ ਸੋਹਣੇ ਉੱਘੜ ਰਹੇ ਨੇ, ਉੱਠ ਰਹੇ ਨੇ, ਲੋਕਾਂ ਦਾ ਧਿਆਨ ਖਿੱਚਦੇ ਨੇ, ਸਾਫ਼ ਸਫਾਈ ਪੱਖੋਂ ਚੰਗੇ ਲੱਗਦੇ ਨੇ, ਇਹ ਇਸ ਲਈ ਕਹਿੰਦੇ ਕਿ ਅਸੀਂ ਕਰ ਰਹੇ। ਜਦੋਂ ਕਿ ਵਿਰੋਧੀ ਦਲ ਕਹਿੰਦੇ ਵੀ ਜੇ ਇੰਨਾ ਹੀ ਜ਼ੋਰ ਤੁਸੀਂ ਸਿਹਤ ਸਹੂਲਤਾਂ ਤੇ ਲਾਇਆ ਹੁੰਦਾ ਜਾਂ ਮਾਸਟਰਾਂ ਦੀ ਕਮੀਆਂ ਪੂਰੀਆਂ ਕਰਨ ਤੇ, ਉਹਨਾਂ ਦੀ ਗਿਣਤੀ ਪੂਰੀ ਕਰਨ ਤੇ ਲਾਇਆ ਹੁੰਦਾ, ਸਕੂਲਾਂ ਨੂੰ ਦਰੁਸਤ ਕਰਨ ਤੇ ਲਾਇਆ ਹੁੰਦਾ, ਸ਼ਾਇਦ ਨਤੀਜੇ ਚੰਗੇ ਆਉਂਦੇ ਤੇ ਤੁਹਾਡੀ ਵੈਸੇ ਹੀ ਚਰਚਾ ਹੋ ਜਾਂਦੀ। ਹੁਣ ਇਹ ਰਾਜਨੀਤੀ ਹੈ ਜਾਂ ਇਹ ਰੰਗਾਂ ਦੀ ਸਿਆਸਤ ਹੈ ਜਾਂ ਇਹ ਵੀਹ ਸੌ ਸਤਾਈ ਦੀ ਬੁਣਤ ਹੈ ਜਾਂ ਵਿਰੋਧੀ ਧਿਰਾਂ ਦਾ ਬੇਲੋੜਾ ਵਿਵਾਦ ਹੈ, ਇਹ ਤਾਂ ਜੀ ਪੰਜਾਬ ਦੇ ਵੋਟਰਾਂ ਨੇ ਕਾਫੀ ਕੁਝ ਤੈਅ ਕਰ ਦੇਣਾ, ਪਰ ਰੰਗ ਖੂਬ ਚਰਚਾ 'ਚ ਨੇ। ਬਹੁਤ ਬਹੁਤ ਸ਼ੁਕਰੀਆ।